ਯੁੱਧ ਨਸ਼ਿਆਂ ਵਿਰੁੱਧ, ਇਹਦੀ ਲੜੀ ਦੇ ਵਿੱਚ ਅੱਜ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਆ, ਜਿਹਦੇ ਤਹਿਤ ਮਾਨਯੋਗ ਸਾਡੇ ਡੀਜੀ ਸਾਹਿਬ, ਮਾਨਯੋਗ ਸਾਡੇ ਡੀਆਈਜੀ ਸਾਹਿਬ ਸਰਦਾਰ ਸਤਿੰਦਰ ਸਿੰਘ, ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ, ਉਹਨਾਂ ਦੀਆਂ ਗਾਈਡਲਾਈਨ ਦੇ ਉੱਤੇ ਡੀਐਸਪੀ ਇੰਦਰਜੀਤ ਸਿੰਘ, ਡੀਐਸਪੀ ਰਾਜਾ ਸਾਂਸੀ ਤੇ ਐਸਐਚਓ ਲੋਪੋਕੇ, ਇਹਨਾਂ ਦੀ ਟੀਮ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ, ਜਿਹੜੀ ਕਿ ਅਹ, ਇੱਕ ਨੌਂ ਸੌ ਗ੍ਰਾਮ ਆਈਸ ਤੇ ਦੋ ਕਿਲੋ ਹੈਰੋਇਨ ਨਾਲ ਇੱਕ ਦੋਸ਼ੀ ਜਿਹੜਾ ਅਸੀਂ ਗ੍ਰਿਫਤਾਰ ਕੀਤਾ, ਜਿਹਦਾ ਨਾਂ ਹੈਗਾ ਤਨਮਨਦੀਪ ਸਿੰਘ ਪੁੱਤਰ ਧਰਮ ਸਿੰਘ, ਵਾਸੀ ਕੱਕੜ, ਥਾਣਾ ਲੋਪੋਕੇ। ਇਹਦੇ ਕੋਲੋਂ ਇਹ ਨੌਂ ਸੌ ਗ੍ਰਾਮ ਆਈਸ ਤੇ ਦੋ ਕਿਲੋ ਹੈਰੋਇਨ ਜਿਹੜੀ ਆ ਬਰਾਮਦ ਕੀਤੀ ਗਈ ਆ ਔਰ ਇਹਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ ਬਵੰਜਾ ਡੇਟਡ ਛੇ ਚਾਰ ਪੱਚੀ ਨੂੰ ਅੰਡਰ ਸੈਕਸ਼ਨ ਇੱਕੀ ਸੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਜਿਹੜਾ ਹੈਗਾ ਦਰਜ ਕੀਤਾ ਗਿਆ। ਔਰ ਇਹ ਬੰਦਾ ਜਿਹੜਾ ਹੀਰੋਇਨ ਹੈਗਾ, ਇਹ ਲਿਆ ਕੇ ਸਪਲਾਈ ਕਿੱਥੋਂ ਲਿਆਈ ਤੇ ਕਿੱਥੇ ਇਹਨੇ ਗਾਂਹ ਦੇਣੀ ਸੀਗੀ, ਇਹਦੇ ਬਾਰੇ ਜਿਹੜਾ ਹੈਗਾ ਇਹਦੇ ਬੈਕਵਰਡ ਤੇ ਫਾਰਵਰਡ ਲਿੰਕੇਜ ਜਿਹੜੇ ਆ ਉਹ ਖੰਗਾਲੇ ਜਾ ਰਹੇ ਆ। ਔਰ ਇਹਨਾਂ ਨੂੰ ਇਹ ਕਿੱਥੋਂ ਲਿਆ ਕੇ ਲਿਆਉਂਦੇ ਸੀਗੇ, ਜਿਹੜੇ ਵੀ ਇਹ ਦੋਸ਼ੀ ਹੋਣਗੇ ਉਹਨਾਂ ਦੇ ਖਿਲਾਫ ਜਿਹੜੀ ਆ ਜਾਬਤੇ ਮੁਤਾਬਕ ਔਰ ਲਾਅ ਮੁਤਾਬਕ ਜਿਹੜੀ ਆ ਉਹ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਇਸੇ ਲੜੀ ਦੇ ਵਿੱਚ ਜਿਹੜਾ ਅਸੀਂ ਇੱਕ ਹੋਰ ਅ, ਮੁਕੱਦਮਾ ਦਰਜ ਕੀਤਾ ਹੈਗਾ, ਜਿਹੜਾ ਇੱਕ ਗਲੋਕ ਪਿਸਟਲ ਨੌਂ ਐਮਐਮ ਦਾ, ਇੱਕ ਤੀਹ ਬੋਰ ਦਾ ਪਿਸਟਲ, ਦੋ ਮੈਗਜ਼ੀਨ ਤੇ ਦੋ ਲੱਖ ਪੰਦਰਾਂ ਹਜ਼ਾਰ ਪੰਜ ਸੌ ਰੁਪਈਆ ਜਿਹੜੀ ਆ ਉਹ ਜਾਅਲੀ ਕਰੰਸੀ ਤੇ ਇੱਕ ਮੋਬਾਈਲ ਫੋਨ ਜਿਹੜਾ ਹੈਗਾ ਉਹ ਅਸੀਂ ਫੜਿਆ। ਇਹ ਜਿਹੜਾ ਦੋਸ਼ੀ ਹੈਗਾ, ਇਹ ਹੈਗਾ ਜਰਮਨ ਸਿੰਘ ਅਹ, ਨੂੰ ਗ੍ਰਿਫਤਾਰ ਕੀਤਾ ਹੈਗਾ ਔਰ ਇਹਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ ਚੁਹੱਤਰ ਜਿਹੜਾ ਇਹ ਪੰਜ ਚਾਰ ਦੋ ਹਜ਼ਾਰ ਪੱਚੀ ਨੂੰ ਅਹ, ਜੁਰਮ ਇੱਕ ਸੌ ਇਕਿਆਸੀ ਬੀਐਨਐਸ ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਤੱਕ ਦਰਜ ਕੀਤਾ ਗਿਆ ਔਰ ਇਹਦੇ ਕੋਲੋਂ ਇਹ ਜਿਹੜੀ ਰਿਕਵਰੀ ਅਸੀਂ ਕੀਤੀ ਹੈਗੀ ਆ। ਔਰ ਇਹਦੇ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਇਹਨਾਂ ਜਿਹੜੇ ਦੋਸ਼ੀ ਹੈਗੇ ਆ, ਇਹਨਾਂ ਜਿਹੜਾ ਰਿਕਾਰਡ ਪੜਤਾਲ ਤੋਂ ਜਿਹੜਾ ਇਹ ਅਸੀਂ ਚੈੱਕ ਕੀਤਾ ਵੀ ਇਹਨਾਂ ਦੇ ਖਿਲਾਫ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂਗਾ। ਇਹ ਫਰੈਸ਼ ਜਿਹੜੇ ਬੰਦੇ ਹੈਗੇ ਆ ਜਿਹੜਾ ਇਸ ਕੰਮ ਦੇ ਵਿੱਚ ਇਹ ਪਏ ਹੈਗੇ ਆ।
ਸਰ, ਜਿਹੜੀ ਜਾਅਲੀ ਕਰੰਸੀ ਹੈ ਪਾਕਿਸਤਾਨ ਤੋਂ ਆਈ, ਕੋਈ ਲਿੰਕ ਹੈਗਾ ਇਸ ਤਰ੍ਹਾਂ ਦਾ ਸਾਹਮਣੇ ਆਇਆ?
ਨਹੀਂ, ਉਹ ਅਜੇ ਅਸੀਂ ਤਫਤੀਸ਼ ਕਰ ਰਹੇ ਹਾਂ ਜੀ ਵੀ ਇਹ ਕਰੰਸੀ ਜਿਹੜੀ ਪਾਕਿਸਤਾਨ ਤੋਂ ਆਈ ਹੈ ਕਿ ਇੱਥੋਂ ਬਣਾਈ ਗਈ ਹੈ।
ਹੈ ਕਿੰਨੀ ਕਰੰਸੀ ਹੈ?
ਇਹ ਟੋਟਲ ਕਰੰਸੀ ਜਿਹੜੀ ਹੈਗੀ ਹੈ ਜੀ, ਇਹ ਦੋ ਲੱਖ ਪੰਦਰਾਂ ਹਜ਼ਾਰ ਪੰਜ ਸੌ ਰੁਪਏ ਦੀ।
ਮੋਬਾਈਲ ਫੋਨ ਜਿਹੜਾ ਮਿਲਿਆ, ਉਸ ਤੋਂ ਪਤਾ ਲੱਗ ਸਕਿਆ ਨੰਬਰ?
ਹਾਂਜੀ, ਉਹਦਾ ਐਨਾਲਿਸਿਸ ਕਰਾ ਰਹੇ ਹਾਂ ਅਸੀਂ। ਉਹਦਾ ਐਨਾਲਿਸਿਸ ਤੋਂ ਸਾਨੂੰ ਪਤਾ ਲੱਗੂਗਾ ਵੀ ਇਹ ਜਾਂ ਤਾਂ ਕਿਤੋਂ ਲੈ ਕੇ ਆਇਆ ਜਾਂ ਇਹਨਾਂ ਨੇ ਆਪ ਕਿਤੇ ਛਾਪੀ ਹੈਗੀ ਆ। ਉਹਦੇ ਬਾਰੇ ਤਫਤੀਸ਼ ਜਿਹੜੀ ਕਰ ਰਹੀ ਆ।
ਮੈਥਾਮਫੇਟਾਮਾਈਨ ਜਿਹੜੀ ਮਿਲੀ ਆ, ਉਹ ਜ਼ਿਆਦਾਤਰ ਵੱਡੀਆਂ ਅਹ, ਜਿਹੜੇ ਸ਼ਹਿਰਾਂ ਵਿੱਚ ਹੁੰਦੀ, ਉਹ ਇੱਥੇ ਬਾਰਡਰ ਏਰੀਆ 'ਚ ਕਿਸ ਤਰੀਕੇ ਲੱਗਦਾ
ਕਿੱਥੇ ਆ ਗਈ?
ਬਿਲਕੁਲ ਦੇਖ ਇਹ ਬਿਲਕੁਲ ਜੀ, ਇਹ ਜਿਹੜੀ ਇਹ ਵੀ ਪਾਕਿਸਤਾਨ ਤੋਂ ਆਈ ਹੈ ਹੀਰੋਇਨ ਤਾਂ ਜਿਹੜੀ ਪਾਕਿਸਤਾਨ ਤੋਂ ਆਈ ਹੈਗੀ ਆ।
ਉਹ ਪਾਕਿਸਤਾਨ ਤੋਂ ਆਈ।
ਔਰ ਜਿੱਦਾਂ ਤੁਹਾਨੂੰ ਪਤਾ ਹੈਗਾ ਵੀ ਜਿਹੜੀ ਇਹ ਆਈਸ ਹੈਗੀ ਆ, ਇਹ ਆਮ ਤੌਰ ਦੇ ਉੱਤੇ ਜਿਹੜੇ ਵੱਡੇ ਸ਼ਹਿਰਾਂ ਦੇ ਵਿੱਚ ਜਿਹੜੀ ਇਹ ਕੰਜ਼ਿਊਮ ਹੁੰਦੀ ਆ ਔਰ ਇਹ ਰੇਵ ਪਾਰਟੀਆਂ ਜਾਂ ਦੂਜਾ ਤੀਜਾ ਦੇ ਵਿੱਚ ਇਹ ਯੂਜ਼ ਕੀਤੀ ਜਾਂਦੀ ਆ। ਉਹਦੇ ਬਾਰੇ ਵੀ ਜਿਹੜੀ ਆ ਤਫਤੀਸ਼ ਚੱਲ ਰਹੀ ਹੈ।
ਸਰ, ਇਹਦਾ ਕਿੰਨੀ ਕੁ ਮੁੱਲ ਹੋਏਗਾ?
ਮੈਥਾਮਫੇਟਾਮਾਈਨ।
ਇਹ ਤਾਂ ਐਨਾਲਿਸਿਸ ਉਹਦੇ ਕ- ਕਰਾਂਗੇ ਤੁਹਾਨੂੰ ਵੀ ਇਹਦਾ ਕਿੰਨਾ ਮੁੱਲ ਹੈਗਾ।
ਇਹ ਆਪ ਲੈਂਦਾ ਹੈ ਤਮਨ ਜਿਹੜਾ ਆਈਸ ਲੈਂਦਾ ਕਿ ਹੈਰੋਇਨ ਦਾ ਸੀਗਾ ਜਿਹੜੀ ਇਹ ਆਈਸ ਮਿਲੀ?
ਨਹੀਂ, ਇਹ ਇਹ ਜਿਹੜੇ ਬੰਦੇ ਆ, ਇਹ ਦੋਨੇ ਇਹਨਾਂ ਚੋਂ ਕੋਈ ਵੀ ਨਸ਼ਾ ਨਹੀਂ ਕਰਦਾ।
ਸਰ, ਵੱਡੀਆਂ ਪਾਰਟੀਆਂ ਜਿਸ ਤਰੀਕੇ ਨਾਲ ਤੁਸੀਂ ਦੱਸਿਆ, ਅੰਮ੍ਰਿਤਸਰ ਚ ਯੂਜ਼ ਹੋਣੀ ਸੀ ਜਾਂ ਇੱਥੋਂ ਬਾਹਰ ਜਾਣੀ ਸੀ ਪੰਜਾਬ?
ਵੱਡੇ
ਬਿਲਕੁਲ, ਤੁਸੀਂ ਜਿਹੜੀ ਕਹਿ ਰਹੇ ਹੋ ਉਹੀ ਅਸੀਂ ਇਹਨੂੰ ਸਖਤੀ ਨਾਲ ਪੁੱਛਗਿੱਛ ਕਰ ਰਹੇ ਹਾਂ ਵੀ ਇਹ ਜਿਹੜੀ ਆਈਸ ਹੈਗੀ ਆ, ਇਹ ਇੱਥੇ ਕਿਸੇ ਨੂੰ ਸਪਲਾਈ ਕੀਤੀ ਜਾਣੀ ਸੀਗੀ ਜਾਂ ਕਿਸੇ ਹੋਰ ਬਾਹਰਲੇ ਜਿਸੇ ਸਟੇਟ ਦੇ ਵਿੱਚ ਜਾਂ ਬਾਹਰਲੇ ਡਿਸਟ੍ਰਿਕਟ ਦੇ ਵਿੱਚ ਦੇਣੀ ਜਾਣੀ ਸੀ, ਉਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈ।
ਸਰ, ਇਹ ਸੀਆਈਏ ਨੇ ਦਿੱਤਾ ਪਰਚਾ ਜਾਂ ਲੋਪੋਕੇ ਥਾਣੇ ਜਿਹੜਾ ਦਿੱਤਾ ਹੈ? ਪਰ ਕਾਰਵਾਈ ਕਿਹੜੇ ਥਾਣੇ ਦੀ ਹੈ?
ਨਹੀਂ, ਇਹ ਜਿਹੜੇ ਪਹਿਲਾ ਪਰਚਾ ਹੈਗਾ ਉਹ ਤਾਂ ਲੋਪੋਕੇ ਦਿੱਤਾ ਹੈਗਾ ਤੇ ਜਿਹੜੀ ਦੂਜੀ ਹੈਗੀ ਆ ਉਹ ਸੀਆਈਏ ਤੋਂ ਪਰਚਾ।
ਸੀਆਈਏ ਦਾ।
ਜੀ।
ਅੱਛਾ ਸਰ, ਕਿੰਨੇ ਦਿਨ ਦਾ ਰਿਮਾਂਡ ਮਿਲਿਆ? ਕੁਆਲਿਟੀ ਕਿੱਦਾਂ ਦੀ ਸੀ? ਕਾਫੀ ਬਿਹਤਰ ਸੀ?
ਨਹੀਂ, ਕਾਫੀ ਬੈਟਰ ਕੁਆਲਿਟੀ ਹੈ ਜੀ, ਜਿਹੜੇ ਆਪਣੇ ਇਹ ਮਾਰਕੀਟ ਦੇ ਵਿੱਚ ਜਿਹੜੇ ਹੈਗੇ ਆ ਇਹ ਯੂਜ਼ ਹੁੰਦੇ ਆ।
ਅੱਛਾ ਸਰ, ਇਹ ਪਹਿਲੇ ਵੀ ਛਾਪ ਚੁੱਕਾ ਹੈ ਜਾਂ ਪਹਿਲੇ ਵੀ ਸਪਲਾਈ ਕਰ ਚੁੱਕਾ ਨਕਲੀ ਨੋਟ?
ਨਹੀਂ, ਉਹ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਜੇ ਦੋ ਲੱਖ ਪੰਦਰਾਂ ਹਜ਼ਾਰ ਰੁਪਈਏ ਹੀ ਆ, ਬਾਕੀ ਕਿੰਨੀ ਕਰੰਸੀ ਇਹਦੇ ਕੋਲ ਆਈ ਸੀਗੀ ਤੇ ਕਿੰਨੀ ਜਿਹੜੀ ਹੈ ਇਹ ਅੱਗੇ ਮਾਰਕੀਟ 'ਚ ਜਾ ਚੁੱਕੀ ਹੈ।
ਸਰ, ਇਹਨਾਂ ਦੋਨਾਂ ਨੂੰ ਅਦਾਲਤ 'ਚ ਪੇਸ਼ ਕਰਤਾ?
ਕਰਤਾ ਜੀ।
ਹਾਂਜੀ, ਕਰਤਾ।
ਸਰ, ਕਿੰਨੇ ਦਿਨ ਦਾ ਰਿਮਾਂਡ?
ਇਹਨਾਂ ਤਿੰਨ ਦਿਨ ਦਾ ਰਿਮਾਂਡ ਲਿਆ ਗਿਆ ਜੀ। ਰਿਮਾਂਡ ਤੋਂ ਬਾਅਦ ਬਿਲਕੁਲ ਜਿਹੜਾ ਇਹਨਾਂ ਦੀ ਜਿਹੜੀ ਹੈ ਥੋਰਲੀ ਪੁੱਛਗਿੱਛ ਕੀਤੀ ਜਾਊਗੀ ਤੇ ਜੇ ਇਹਨਾਂ ਕੋਲ ਕੋਈ ਹੋਰ ਰਿਕਵਰੀ ਹੁੰਦੀ ਆ, ਉਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦਿੱਤੀ ਜਾਊਗੀ।
ਪ੍ਰੋਸੀਜਰ ਸਰ ਸੇਮ ਹੀ ਹੈ ਜਿਹੜਾ ਹੈਰੋਇਨ ਦਾ ਤੇ ਆਈਸ ਦਾ, ਕਿ ਜਦੋਂ ਇਹਨਾਂ ਦੇ ਸੈਂਪਲ ਚੈੱਕ ਹੁੰਦੇ ਆ, ਕਿ ਸੇਮ ਪ੍ਰੋਸੀਜਰ ਦੇ ਨਾਲ ਚੈੱਕ?
ਬਿਲਕੁਲ ਜੀ, ਇਹ ਐਫਐਸਐਲ ਨੂੰ ਜਾਊਗੀ ਜੀ, ਐਫਐਸਐਲ ਨੂੰ ਜਾਊਗੀ। ਐਫਐਸਐਲ ਨੂੰ ਜਾ ਕੇ ਬਿਲਕੁਲ ਜਿਹੜਾ ਪ੍ਰੋਸੀਜਰ ਸੇਮ ਹੈਗਾ ਹੈ।
ਸਰ, ਕਿੰਨੀ ਕਾਮਯਾਬੀ ਸਮਝਦੇ ਹੋ ਕਿ ਇੰਨਾ ਵੱਡਾ
ਆਈਸ ਜਿਹੜੀ ਬਿਲਕੁਲ।
ਬਿਲਕੁਲ ਜੀ, ਜਿਹੜਾ ਆਈਸ ਜਿਹੜੀ ਹੈਗੀ ਆ ਮਿਲਣਾ ਬੜਾ ਵੱਡਾ ਹੀ ਕਾਮਯਾਬੀ ਆ ਅੰਮ੍ਰਿਤਸਰ ਦਿਹਾਤੀ ਪੁਲਿਸ ਦੀ ਇਹ ਵੀ ਇਹ ਜਿਹੜੀ ਆ ਨੌਂ ਸੌ ਕਿਲੋ ਦੇ ਲਾਗੇ ਚਾਗੇ ਹੀ ਹੋ ਗਈ ਹੈਗੀ ਆ ਇਹ। ਔਰ ਇਹਨੂੰ ਅਹ, ਜਿੱਦਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਇਹ ਵੱਡੇ ਸ਼ਹਿਰਾਂ ਦੇ ਵਿੱਚ ਯੂਜ਼ ਹੁੰਦੀ ਹੈਗੀ ਆ, ਇੱਥੇ ਇਹ ਇਹਨਾਂ ਨੇ ਕਿੱਥੇ ਦੇਣੀ ਸੀ, ਕਿੱਥੋਂ ਆਈ ਇਹਨਾਂ ਕੋਲੋਂ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈਗੀਆਂ, ਉਹ ਚੱਲ ਰਹੀਆਂ ਹੈਗੀਆਂ।
ਕਰਦੇ ਕੀ ਨੇ ਮੁੰਡੇ ਜਿਹੜੇ ਫੜੇ ਗਏ ਦੋਨੋਂ?
ਤਮਨ ਤਮਨ
ਵਿਹਲੇ ਹੀ ਨੇ ਜੀ ਇਹ, ਇਸੇ ਕੰਮ ਵਾਲੇ ਨੇ ਜੀ ਇਹ। ਔਰ ਫਰਦਰ ਇਹਨਾਂ ਨੇ ਅੱਜ ਤੱਕ ਪਹਿਲਾਂ ਹੁਣ ਤੱਕ ਕਿੰਨੀਆਂ ਅਹ, ਜਿਹੜੀਆਂ ਕੰਸਾਈਨਮੈਂਟ ਲਿਆਂਦੀਆਂ ਦਿੱਤੀਆਂ ਹੈਗੀਆਂ, ਉਹਦੇ ਬਾਰੇ ਸਾਰਾ ਵੈਰੀਫਾਈ ਕਰ ਰਹੇ ਹਾਂ।
ਸਰ, ਜਿਸ ਤਰ੍ਹਾਂ ਪਹਿਲੀ ਵਾਰ ਹੋਇਆ ਹੈ ਤਾਂ ਮੈਨੂੰ ਡਿਟੈਕਟ ਕਰਨਾ ਕਾਫੀ ਔਖਾ ਨਹੀਂ ਹੈ?
ਇਹ ਦੇਖੋ ਜੀ, ਇਹ ਪੁਲਿਸ ਦਾ ਕੰਮ ਹੈਗਾ ਕਿ ਜਿਹੜੀ ਡਿਟੈਕਸ਼ਨ ਕਰਨੀ ਔਰ ਨਸ਼ੇ ਫੜਨੇ, ਉਹ ਸਾਡੀ ਜਿਹੜੀ ਅੰਮ੍ਰਿਤਸਰ ਦਿਹਾਤੀ ਪੁਲਿਸ ਦੀ ਉਹ ਸਾਡੀ ਬੜੀ ਅੱਛੀ ਟੀਮ ਹੈਗੀ ਆ। ਔਰ ਅਸੀਂ ਇਸ ਚੀਜ਼ ਨੂੰ ਇਹ ਮੰਨਦੇ ਹਾਂ ਵੀ ਸਾਡੇ ਸੀਨੀਅਰ ਅਫਸਰਾਂ ਦੀ ਗਾਈਡਲਾਈਨ ਦੇ ਥੱਲੇ ਆ ਸਾਡੀ ਜਿਹੜੀ ਅੰਮ੍ਰਿਤਸਰ ਦਿਹਾਤੀ ਦੀ ਪਿਛਲੇ ਮਹੀਨਿਆਂ ਦੇ ਵਿੱਚ ਕਾਫੀ ਵੱਡੀ ਕਾਰਗੁਜ਼ਾਰੀ ਆ ਔਰ ਬਹੁਤ ਵੱਡੀ ਰਿਕਵਰੀਜ਼ ਜਿਹੜੀਆਂ ਅਸੀਂ ਕੀਤੀਆਂ ਹੈਗੀਆਂ।
ਮੋਬਾਈਲ ਫੋਨ ਦਾ ਖੁੱਲੇਗਾ ਜੀ? ਮੋਬਾਈਲ ਫੋਨ ਵੀ ਬਣਾਏਗਾ ਨਾਲ?
ਬਿਲਕੁਲ ਜੀ, ਮੋਬਾਈਲ ਫੋਨ ਦੇ ਵਿੱਚੋਂ ਤੁਹਾਨੂੰ ਪਤਾ ਇਹਦਾ ਐਨਾਲਿਸਿਸ ਅਸੀਂ ਕਰਾਉਣ ਲਈ ਆਪਣੀ ਐਫਐਸਐਲ ਦੇ ਵਿੱਚ ਭੇਜ ਰਹੇ ਹਾਂ। ਉੱਥੋਂ ਇਹਦਾ ਜਿੱਦਾਂ ਡਾਟਾ ਆਊਗਾ, ਕਿਹੜੀਆਂ ਕਿਹੜੀਆਂ ਚੀਜ਼ਾਂ ਹੋਰ ਸਾਹਮਣੇ ਆਉਣਗੀਆਂ, ਹੋਰ ਜਿਹੜੀ ਰਿਕਵਰੀ ਹੁੰਦੀ ਹੈ, ਉਹਦੇ ਬਾਰੇ ਤੁਹਾਨੂੰ ਜਿਹੜਾ ਜਾਣਕਾਰੀ ਦਿੱਤੀ ਜਾਊ।
ਪਾਕਿਸਤਾਨ ਦਾ ਜਿੰਨੇ ਤਸਕਰ ਤੁਸੀਂ ਫੜਦੇ ਜੇ, ਸਾਰੇ ਪਾਕਿਸਤਾਨ ਨਾਲ ਕਨੈਕਟ ਹੁੰਦੇ, ਨੰਬਰ ਤੁਹਾਡੇ ਕੋਲ ਵਾਹਵਾ ਹੋਣਗੇ।
ਬਿ- ਬਿਲਕੁਲ ਜੀ, ਇਹ ਜਿੰਨਾ ਵੀ ਹੀਰੋਇਨ ਤਸਕਰੀ ਜਾਂ ਦੂਜਾ ਤੀਜਾ, ਇਹ ਸਾਰੇ ਪਾਕਿਸਤਾਨ ਬੇਸ ਜਿਹੜੇ ਬੰਦੇ ਹੈਗੇ ਆ, ਉਹੀ ਇੱਥੇ ਭੇਜਦੇ ਹੈਗੇ ਆ। ਔਰ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਇਹ ਜਦੋਂ ਫੋਨ ਐਨਾਲਿਸਿਸ ਹੋ ਕੇ ਆਉਂਦਾ ਹੈਗਾ, ਉਹਦੇ ਵਿੱਚ ਇਹ ਚੀਜ਼ਾਂ ਦੀ ਪੁਸ਼ਟੀ ਹੋ ਜਾਂਦੀ ਹੈ।